Global Punjab T V ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪਹਾੜਾਂ ਦੀ ਸੈਰ, ਗਰਮੀਆਂ ਦਾ ਮੌਸਮ, ਉੱਪਰ ਦੀ ਵਰਦਾ ਮੀਂਹ ਤੇ ਇਹ ਸਭ ਦੇ ਦਰਮਿਆਨ ਪਹਾੜਾਂ ਦੀ ਸੈਰ। ਬਿਲਕੁਲ ਜੀ, ਪੰਜਾਬ ਵਿਜੀਲੈਂਸ ਦੀ ਟੀਮ ਕਹਿੰਦੇ ਬਿਕਰਮ ਸਿੰਘ ਮਜੀਠੀਆ ਨੂੰ ਪਹਾੜਾਂ ਦੀ ਸੈਰ ਤੇ ਲੈ ਗਈ ਆ। ਇਹ ਸੈਰ ਕਹਿੰਦੇ ਜੀ ਨਿਸ਼ਾਨਦੇਹੀ ਕਰਨ ਲਈ ਆ, ਇਹ ਸੈਰ ਜ਼ਮੀਨ ਦੀ ਪੈਮਾਇਸ਼ ਕਰਨ ਲਈ ਆ, ਇਹ ਪਤਾ ਲਵਾਉਣਾ ਕਿ ਕਿੱਥੇ ਕਿੱਥੇ ਪਲਾਟ ਪਏ ਨੇ, ਕਿੱਥੇ ਕਿੱਥੇ ਜ਼ਮੀਨ ਪਈ ਆ, ਕੋਈ ਟੋਭਾ, ਕੋਈ ਛੱਪੜ, ਕੋਈ ਖੱਡ, ਕੋਈ ਨਾਲਾ, ਕੋਈ ਚੋਆ, ਕੋਈ ਖੇਤ, ਕੋਈ ਟਿੱਬੇ, ਕੋਈ ਪਹਾੜੀ, ਕੀ ਕੁਝ ਲਿਆ ਜੀ ਹਿਮਾਚਲ ਦੇ ਵਿੱਚ, ਕਹਿੰਦੇ ਜੀ ਉਹ ਪਤਾ ਕਰਨਾ। ਫਿਰ ਹੋ ਸਕਦਾ ਕਹਿੰਦੇ ਜੀ ਪੰਜਾਬ 'ਚ ਵੀ ਕੁਝ ਥਾਵਾਂ ਤੇ ਲਿਜਾਇਆ ਜਾਵੇ, ਉਹ ਵੀ ਪਹਾੜੀ ਖੇਤਰ ਦੇ ਹੋ ਸਕਦੇ ਆ, ਨੂਰਪੁਰ ਬੇਦੀ ਵਾਲੀ ਬੈਲਟ ਹੋਵੇ, ਚਾਹੇ ਗੜ੍ਹਸ਼ੰਕਰ ਵਾਲੀ ਬੈਲਟ ਹੋਵੇ, ਚਾਹੇ ਹੁਸ਼ਿਆਰਪੁਰ ਵਾਲਾ ਪਾਸਾ ਹੋਵੇ ਜਾਂ ਕੋਈ ਹੋਰ ਪੌਸ਼ ਏਰੀਆ ਵੀ ਹੋਵੇ। ਇੱਕ ਪਾਸੇ ਕੁਝ ਬਿਆਨ ਸਾਹਮਣੇ ਆ ਰਹੇ ਨੇ ਲਗਾਤਾਰ, ਕੁਝ ਚਿਹਰੇ ਮੋਹਰੇ ਸਾਹਮਣੇ ਆ ਰਹੇ ਨੇ ਲਗਾਤਾਰ, ਜਿਹੜੇ ਕਿਸੇ ਸਮੇਂ ਬਿਕਰਮ ਮਜੀਠੀਆ ਦੀ ਨੱਕ ਦਾ ਬਾਲ ਰਹੇ, ਉਹ ਵੀ ਕਹਿੰਦੇ ਜੀ ਵਿਜੀਲੈਂਸ ਕੋਲ ਜਾ ਕੇ ਆਪਣੇ ਆਪਣੇ ਬਿਆਨ ਦਰਜ ਕਰਾ ਰਹੇ ਨੇ। ਦੂਜੇ ਪਾਸੇ ਐਫ ਆਈ ਆਰ ਦੇ ਹਵਾਲੇ ਨਾਲ ਅਦਾਲਤ 'ਚ ਪੇਸ਼ ਕਰਨ ਤੋਂ ਬਾਅਦ ਲਏ ਰਿਮਾਂਡ ਦੇ ਤਹਿਤ ਹੁਣ ਕਹਿੰਦੇ ਜੀ ਪਤਾ ਕਰਾਉਣਾ ਕਿ ਇਹ ਜਿਹੜੀ ਜਾਇਦਾਦ ਬਣੀ ਹੈ ਕਿੱਥੇ ਕਿੱਥੇ ਪਈ ਆ, ਜਿੱਥੋਂ ਜਿੱਥੋਂ ਜੀ ਪੈਸਾ ਆਇਆ ਉਹ ਪਤਾ ਕਰਾਉਣਾ। ਵੈਸੇ ਤਾਂ ਅੱਜ ਦੀ ਤਰੀਕ ਦੇ ਵਿੱਚ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਜੇ ਤੁਸੀਂ ਕੋਈ ਕਿਸੇ ਘਟਨਾਕ੍ਰਮ ਤੋਂ ਕੋਈ ਚੀਜ਼ ਬਰਾਮਦ ਨਹੀਂ ਕਰਨੀ ਫਿਰ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਹਾਂ, ਜੇ ਤਾਂ ਕੋਈ ਦੱਬਿਆ ਹੋਇਆ ਖਜ਼ਾਨਾ ਕਢਾਉਣਾ ਹੈ, ਕੋਈ ਘੜੇ 'ਚ ਪਾ ਕੇ ਰੱਖਿਆ, ਕੋਈ ਟਰੰਕ 'ਚ ਪਾ ਕੇ ਰੱਖਿਆ, ਕੋਈ ਬੋਰੀ ਥੈਲੇ 'ਚ ਪਾ ਕੇ ਰੱਖਿਆ ਕਿਤੇ, ਹੈ ਨਾ, ਫਿਰ ਤਾਂ ਵੱਖਰੀ ਗੱਲ ਆ ਕਿ ਬਈ ਟੋਆ ਪਟਾਉਣਾ ਹੈ, ਪਤਾ ਕਰਨਾ ਕਿ ਕਿੱਥੇ ਦੱਬਿਆ ਸੀ, ਉੱਥੇ ਨਿਸ਼ਾਨੀ ਕੀ ਸੀ, ਫਿਰ ਤਾਂ ਲੈ ਕੇ ਜਾਣਾ ਬਣਦਾ। ਜੇ ਸਿਰਫ ਇਹੀ ਹੈ ਕਿ ਇਹ ਜ਼ਮੀਨ ਤੁਹਾਡੇ ਨਾਲ ਬੋਲਦੀ ਹੈ ਕਿ ਨਹੀਂ ਬੋਲਦੀ, ਉਹ ਤਾਂ ਕਾਗਜ਼ ਪੱਤਰਾਂ ਨੇ ਬੋਲਣਾ, ਉਹ ਤਾਂ ਦਸਤਾਵੇਜ਼ਾਂ ਨੇ ਬੋਲਣਾ। ਤੇ ਜੇ ਇੱਦਾਂ ਜ਼ਮੀਨਾਂ ਲਈਆਂ ਵੀ ਹੋਣਗੀਆਂ, ਪਤਾ ਨਹੀਂ ਬਿਕਰਮ ਮਜੀਠੀਆ ਨੇ ਆਪ ਦੇਖਿਆ ਵੀ ਨੇ ਕਿ ਨਹੀਂ, ਬੈਠੇ ਹੀ ਸੌਦਾ ਹੋਇਆ ਜਾਂ ਕਿਵੇਂ ਹੋਇਆ, ਜੇ ਇਹ ਵੀ ਗੱਲ ਹੈ। ਪਰ ਅੱਜ ਤੜਕੇ ਤੜਕੇ ਮੀਡੀਆ ਦੇ ਅਦਾਰੇ ਜਦੋਂ ਕਹਿੰਦੇ ਕਿ ਵਿਜੀਲੈਂਸ ਦਫ਼ਤਰ ਦੇ ਮੂਹਰੇ ਖੜੇ ਸੀ, ਤਦ ਕਹਿੰਦੇ ਜੀ ਪਿਛਲੇ ਦਰਵਾਜ਼ੇ ਵੀ ਲੈ ਕੇ ਨਿਕਲ ਗਏ। ਵਿਜੀਲੈਂਸ ਦੇ ਰਿਮਾਂਡ ਤੇ ਚੱਲ ਰਿਹਾ ਬਿਕਰਮ ਮਜੀਠੀਆ, ਪੰਜ ਸੌ ਚਾਲੀ ਕਰੋੜ ਦਾ ਮਸਲਾ ਦੱਸ ਰਹੀ ਹੈ ਵਿਜੀਲੈਂਸ ਕਿ ਜੀ ਇਹ ਪੈਸੇ ਦਾ ਲੈਣ ਦੇਣ ਨਹੀਂ ਪਤਾ ਲੱਗ ਰਿਹਾ, ਜਦੋਂ ਕਿ ਅਗਲੇ ਕਹਿੰਦੇ ਕੰਪਨੀਆਂ ਸਾਡੇ ਤਾਂ ਪਿਓ ਦਾਦੇ ਦੀਆਂ ਨੇ ਜੀ, ਪੁਰਾਣੇ ਸਮੇਂ ਤੋਂ ਤੁਰੀਆਂ ਆਉਂਦੀਆਂ ਨੇ ਜੀ, ਹੈ ਨਾ, ਇਹਨਾਂ ਦਾ ਕੀ ਮਤਲਬ ਹੈ ਜੀ। ਅੱਜ ਚਰਨਜੀਤ ਭੁੱਲਰ ਦੀ ਰਿਪੋਰਟ ਵੀ ਕਹੀ ਜਾਂਦੀ ਹੈ ਕਿ ਆਪਣੀਆਂ ਹੀ ਕੰਪਨੀਆਂ ਸੀ, ਆਪਣੇ ਹੀ ਚੌਪਰ ਸੀ, ਆਪਣੀ ਉਹ ਪਾਰਟੀ ਸੀ, ਆਪਣੇ ਹੀ ਕਿਰਾਏ ਨਾਲ ਕੰਮ ਚੱਲੀ ਗਿਆ। ਕਹਿੰਦੇ ਜੀ ਬਿਕਰਮ ਮਜੀਠੀਆ ਦੀਆਂ ਕੰਪਨੀਆਂ ਦੇ ਚੌਪਰ, ਹੈਲੀਕਾਪਟਰ ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ, ਹਰਸਿਮਰਤ ਤੇ ਖੁਦ ਬਿਕਰਮ ਮਜੀਠੀਆ ਨੇ ਉਡਾਏ, ਤੇ ਵੈਸੇ ਕੰਪਨੀ ਨੇ ਪਾਰਟੀ ਫੰਡ ਵੀ ਦਿੱਤਾ ਸੀ, ਪਰ ਕਹਿੰਦੇ ਕਿ ਇੱਧਰ ਪੈਸਾ ਵੀ ਵਾਪਸ ਆਇਆ, ਇਹ ਵੀ ਹਿਸਾਬ ਕਿਤਾਬ ਹੈਗਾ। ਹੁਣ ਇਹ ਸਾਰੀਆਂ ਚਰਚਾਵਾਂ ਦੇ ਦਰਮਿਆਨ ਇਸ ਤੋਂ ਪਹਿਲਾਂ ਕਿ ਦੋ ਜੁਲਾਈ ਆਵੇ, ਬਿਕਰਮ ਮਜੀਠੀਆ ਨੂੰ ਮੁੜ ਕੇ ਪੇਸ਼ ਕੀਤਾ ਜਾਵੇ ਤੇ ਫਿਰ ਦੇਖਿਆ ਜਾਵੇ ਕਿ ਵਿਜੀਲੈਂਸ ਦੀ ਟੀਮ ਕੀ ਕਹਿੰਦੀ ਹੈ ਕਿ ਜੀ ਅਜੇ ਹੋਰ ਕੀ ਜਾਣਨਾ ਰਹਿ ਗਿਆ ਤੇ ਉਸ ਦਿਨ ਕੀ ਤੱਥ ਪੇਸ਼ ਕਰਦੇ, ਕੀ ਕੁਝ ਜਾਣ ਲਿਆ। ਵੈਸੇ ਵੱਖਰੀ ਗੱਲ ਹੈ ਕਿ ਹੁਣ ਅਦਾਲਤੀ ਪ੍ਰਕਿਰਿਆ 'ਚ ਵੀ ਮੀਡੀਆ ਨੂੰ ਦੂਰ ਰੱਖਿਆ ਜਾ ਰਿਹਾ ਹੈ, ਇਹ ਵੀ ਪਿਛਲੇ ਦਰਵਾਜ਼ੇ ਲਿਜਾਇਆ ਜਾ ਰਿਹਾ ਹੈ ਹੈਂ ਤੇ ਅੱਜ ਗੁਪਤ ਰੱਖਿਆ ਗਿਆ ਜੀ ਦੌਰਾ, ਕਿਸੇ ਨੂੰ ਪਤਾ ਨਾ ਲੱਗ ਜਾਵੇ। ਤਾਂ ਵੀ ਸ਼ਾਮ ਢਲਦਿਆਂ ਤੱਕ ਕਹਿੰਦੇ ਜਾਣਕਾਰੀਆਂ ਸਾਹਮਣੇ ਆਉਣ ਲੱਗ ਜਾਣੀਆਂ, ਪਰ ਸਵੇਰੇ ਵੀ ਇਹ ਜਾਣਕਾਰੀ ਨਿਕਲ ਆਈਆਂ ਸੀ ਕਿ ਪਹਾੜਾਂ ਦੀ ਸੈਰ ਤੇ ਲੈ ਕੇ ਚੱਲੇ। ਚਲੋ ਦੇਖਦੇ ਹਾਂ ਜੀ ਇਹਦੇ ਵਿੱਚੋਂ ਕੀ ਨਿਕਲਦਾ। ਪਰ ਦੂਸਰਾ ਪੱਖ ਉਹ ਹੈ ਕਿ ਜਿਹੜੇ ਬਿਕਰਮ ਮਜੀਠੀਆ ਦੇ ਖਿਲਾਫ ਗਵਾਹੀਆਂ ਦੇਣ ਲਈ, ਬਿਆਨ ਦਰਜ ਕਰਾਉਣ ਲਈ ਸਾਹਮਣੇ ਆ ਰਹੇ ਨੇ। ਦੋ ਧਿਰਾਂ ਤਾਂ ਉਹ ਨੇ ਜਿਹੜੀਆਂ ਸਿਸਟਮ ਦਾ ਸਿੱਧਾ ਹਿੱਸਾ ਰਹੀਆਂ ਨੇ, ਚਾਹੇ ਉਹ ਵਿਜੀਲੈਂਸ ਦੇ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਦਾ ਮਾਮਲਾ ਹੋਵੇ, ਚਾਹੇ ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਦਾ ਮਸਲਾ ਹੋਵੇ, ਉਹ ਤਾਂ ਖੁਦ ਇਸ ਸਿਸਟਮ ਦਾ ਹਿੱਸਾ ਰਹੇ ਨੇ। ਚਰਨਜੀਤ ਚੰਨੀ ਦੀ ਸਰਕਾਰ, ਚੰਨੀ ਦੀ ਸਰਕਾਰ ਦੇ ਸਮੇਂ ਕਹਿੰਦੇ ਜੀ ਬਿਕਰਮ ਮਜੀਠੀਆ ਦੇ ਉੱਤੇ ਉਹ ਕਾਰਵਾਈ ਸਾਰੀ, ਸੋ ਉਸ ਤੋਂ ਪਹਿਲਾਂ ਦੀ ਉਹ ਪ੍ਰਕਿਰਿਆ ਸਾਰੀ, ਜਗਦੀਸ਼ ਭੋਲੇ ਵਾਲਾ ਕਾਂਡ, ਉਹਦੇ ਵਿੱਚੋਂ ਨਾਮ ਦਾ ਆਉਣਾ, ਸੋ ਇਹ ਸਾਰੀ ਪ੍ਰਕਿਰਿਆ ਤੋਂ ਬਾਅਦ ਹੁਣ ਇਹ ਕੇਸ ਬਿਲਕੁਲ ਨਵੇਂ ਤਰ੍ਹਾਂ ਦਾ, ਪਰ ਸਰਕਾਰ ਸਿਸਟਮ ਇਸ ਨੂੰ ਜੋੜ ਰਹੀ ਹੈ ਡਰੱਗ ਦੇ ਨਾਲ। ਦਸਤਾਵੇਜ਼, ਤੱਥ, ਅਦਾਲਤੀ ਪ੍ਰਕਿਰਿਆ, ਉੱਥੇ ਦਮ ਭਰਿਆ ਜਾ ਰਿਹਾ ਕਿ ਪੈਸਾ ਸਿਰਫ ਤੇ ਸਿਰਫ ਆਮਦਨ ਤੋਂ ਵੱਧ ਜਾਇਦਾਦ ਦਾ ਤੇ ਉਹਦੇ ਸਰੋਤ ਪਤਾ ਕਰ ਰਹੇ ਹਾਂ ਜੀ ਤੇ ਉਹ ਜਾਇਦਾਦ ਪਤਾ ਕਰ ਰਹੇ ਹਾਂ। ਪਰ ਪੰਜਾਬ ਦੇ ਵਿੱਚ ਜਿਹੜਾ ਸੁਨੇਹਾ ਦਿੱਤਾ ਜਾ ਰਿਹਾ ਰਾਜਨੀਤਿਕ ਤੌਰ ਤੇ ਉਹੀ ਹੈ ਕਿ ਇਹ ਡਰੱਗ ਮਨੀ ਆ। ਹੁਣ ਉਹ ਡਰੱਗ ਮਨੀ ਸਾਬਤ ਦੋ ਜੁਲਾਈ ਨੂੰ ਹੋ ਜਾਣੀ ਹੈ ਜਾਂ ਤਰੀਕਾਂ ਪੈਂਦੀਆਂ ਰਹਿਣੀਆਂ? ਵੈਸੇ ਇਹ ਸਾਰੇ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਦੇ ਸਾਹਮਣੇ ਜਿਹੜੇ ਖੜੇ ਨੇ ਪ੍ਰਸ਼ਾਸਨਿਕ ਸਾਬਕਾ ਅਧਿਕਾਰੀ ਤਾਂ ਆ ਹੀ ਗਏ, ਜਿਵੇਂ ਆਪਾਂ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਦੀ ਗੱਲ ਕਰ ਰਹੇ ਹਾਂ ਜਾਂ ਆਪਕਾ ਸਾਬਕਾ ਡਿਪਟੀ ਡਾਇਰੈਕਟਰ ਵਿਜੀਲੈਂਸ ਨਿਰੰਜਨ ਸਿੰਘ ਦੀ ਗੱਲ ਕਰ ਰਹੇ ਹਾਂ। ਪਰ ਇਸ ਸਾਰੀ ਪ੍ਰਕਿਰਿਆ ਦੇ ਦਰਮਿਆਨ ਸ਼੍ਰੋਮਣੀ akalidal ਦੇ ਹੀ ਆਗੂ ਅਜਨਾਲਾ ਹੋਰਾਂ ਦੇ ਮੁੰਡੇ ਬੋਨੀ ਅਜਨਾਲਾ ਵੀ ਸਾਹਮਣੇ ਆ ਗਏ, ਜਿਹੜੇ ਸਾਬਕਾ ਐਮਐਲਏ ਵੀ ਰਹੇ ਨੇ, akalidal ਦੇ ਐਮਐਲਏ ਵੀ ਰਹੇ ਨੇ। ਉਹ ਬੋਨੀ ਅਜਨਾਲਾ ਜਿਹੜੇ ਹੁਣ ਇਹ ਦਮ ਭਰਦੇ ਨੇ ਜੀ ਕਿ ਬਿਕਰਮ ਮਜੀਠੀਆ ਨਾਲ ਜਦੋਂ ਉੱਠੇ ਬੈਠੇ ਤਾਂ ਇੱਕ ਵਾਰ ਸਾਨੂੰ ਉਹਨਾਂ ਨੇ ਟੀਸੀ ਦੇ ਤਸਕਰ ਨਾਲ ਮਿਲਾਇਆ ਤੇ ਕਿਹਾ ਕਿ ਮੇਰਾ ਇਹ ਜਿਗਰੀ ਯਾਰ ਆ। ਉਹਨਾਂ ਦਾ ਇਹ ਬਿਆਨ, ਉਹ ਕਹਿੰਦੇ ਜੀ ਮੈਂ ਤਾਂ ਦੋ ਹਜ਼ਾਰ ਤੇਰਾਂ 'ਚ ਚਿੱਠੀ ਲਿਖਤੀ ਸੀ ਇਹ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ, ਫਿਰ ਉਹਨਾਂ ਨੇ ਜੀ ਉਸ ਸਮੇਂ ਦੇ ਡੀਜੀਪੀ ਨੂੰ ਕਹਿਤਾ, ਫਿਰ ਇਨਕੁਆਇਰੀ ਖੁੱਲੀ ਸੀ ਜੀ, ਹੋਇਆ ਸੀ ਜੀ, ਫਿਰ ਗੱਲ ਠੱਪ ਹੋ ਗਈ ਜੀ, ਕਿਸੇ ਨੇ ਅੱਗੇ ਨਹੀਂ ਗੱਲ ਹੋਣ ਦਿੱਤੀ। ਕਹਿੰਦੇ ਮੈਂ ਤਾਂ ਉਹ ਚਿੱਠੀ ਜੋ ਕੁਝ ਦੁਹਰਾਇਆ ਸੀ ਉਹੀ ਮੈਂ ਬਿਆਨ ਹੁਣ ਦੁਹਰਾ ਰਿਹਾ।
ਚਲੋ, ਗੱਲ ਇੱਥੇ ਤੱਕ ਆ ਕੇ ਰੁਕਦੀ ਤਾਂ ਵੀ ਠੀਕ ਸੀ, ਗੱਲ ਇਹ ਤੋਂ ਅੱਗੇ ਵਧੀ। ਬਿਕਰਮ ਮਜੀਠੀਆ ਦੇ ਮਿੱਤਰਾਂ ਦੀ ਮੰਡਲੀ 'ਚ ਕਹਿ ਲਈਏ ਜਾਂ ਉਹਨਾਂ ਦੇ ਨਿੱਜੀ ਪੀਏ ਵਜੋਂ ਰੋਲ ਨਿਭਾਉਣ ਵਾਲੇ ਕਹਿ ਲਈਏ, ਸਾਬਕਾ ਬਿਕਰਮ ਮਜੀਠੀਆ ਦੇ ਸਾਬਕਾ ਪੀਏ ਹੈ ਨਾ ਜੀ, ਕਹਿੰਦੇ ਉਹ ਵੀ ਉਹਨਾਂ ਦਾ ਵੀ ਜ਼ਿਕਰ ਆ ਗਿਆ ਕਿ ਵੀ ਉਹ ਸਾਹਮਣੇ ਆਏ ਨੇ, ਉਹਨਾਂ ਨੇ ਵੀ ਬਿਆਨ ਦਰਜ ਕਰਾਤੇ ਆਪਣੇ। ਸੋ ਪਾਰਟੀ ਬਦਲਣਾ ਇੱਕ ਵੱਖਰੀ ਗੱਲ ਹੈ, ਪਰਾਂ ਉਰਾਂ ਜਾਣਾ ਵੱਖਰੀ ਗੱਲ ਹੈ। ਹੁਣ ਦੇਖਦੇ ਹਾਂ ਤਨਵੀਰ ਹੋਰਾਂ ਦੇ ਬਿਆਨ ਇਹ ਕਿੰਨਾ ਕੁ ਬਿਕਰਮ ਮਜੀਠੀਆ ਦੇ ਕੇਸ ਨੂੰ ਨਵਾਂ ਮੋੜ ਦਿੰਦੇ ਨੇ ਕੋਈ। ਹੁਣ ਇਸ ਲਈ ਬਿਕਰਮ ਮਜੀਠੀਆ ਦੀਆਂ ਇੱਕ ਪਾਸੇ ਕਾਨੂੰਨੀ ਤੌਰ ਦੇ ਉੱਤੇ, ਇੱਕ ਪਾਸੇ ਬਿਆਨੀਆਂ ਦੇ ਹਵਾਲੇ ਨਾਲ, ਇੱਕ ਪਾਸੇ ਅੱਜ ਆ ਪਹਾੜਾਂ ਦੀ ਸੈਰ ਤੇ ਮੈਦਾਨਾਂ ਦੇ ਵਿੱਚ ਲਿਜਾ ਕੇ ਨਿਸ਼ਾਨਦੇਹੀ, ਇਹ ਸਾਰਾ ਉਸ ਦੇ ਮਾਮਲੇ ਨੂੰ ਕਿੰਨਾ ਹੋਰ ਗੁੰਝਲਦਾਰ, ਕਿੰਨਾ ਹੋਰ ਮੁਸ਼ਕਲ ਬਿਕਰਮ ਮਜੀਠੀਆ ਲਈ ਜਾਂ ਉਹਨਾਂ ਦਾ ਰਾਜਨੀਤਿਕ ਸਫ਼ਰ ਜਾਂ ਆਮ ਜੀਵਨ ਸਫ਼ਰ ਕਿੰਨਾ ਕੁ ਮੁਸ਼ਕਲ ਬਣਾਊਗਾ, ਇਹ ਤਾਂ ਆਉਂਦੇ ਦਿਨਾਂ 'ਚ ਜਦੋਂ ਅਦਾਲਤਾਂ 'ਚ ਮਾਮਲੇ ਚੱਲਣਗੇ ਫਿਰ ਪਤਾ ਲੱਗੂਗਾ ਜੀ। ਪਰ ਬਿਕਰਮ ਮਜੀਠੀਆ ਦੇ ਮਾਮਲੇ 'ਚ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਸਾਹਮਣੇ ਆਏ, ਕੁੰਵਰ ਵਿਜੇ ਪ੍ਰਤਾਪ। ਕੁੰਵਰ ਵਿਜੇ ਪ੍ਰਤਾਪ ਕਿਸੇ ਸਮੇਂ ਬਿਕਰਮ ਮਜੀਠੀਆ ਵਾਲੇ ਮਾਮਲੇ ਤੇ ਵੀ ਟਿੱਪਣੀ ਕਰਦੇ ਰਹੇ ਨੇ, ਪਰ ਅੱਜ ਉਹਨਾਂ ਦੀ ਟਿੱਪਣੀ ਵੱਖਰੇ ਤਰ੍ਹਾਂ ਦੀ ਸੀ। ਉਹ ਕਹਿੰਦੇ ਮੇਰੇ ਨਿੱਜੀ ਤੌਰ ਦੇ ਉੱਤੇ, ਰਾਜਨੀਤਿਕ ਤੌਰ ਦੇ ਉੱਤੇ ਸੌ ਵੱਖਰੇਵੇਂ ਨੇ ਬਿਕਰਮ ਮਜੀਠੀਆ ਨਾਲ, ਪਰ ਮੈਂ ਤਾਂ ਕਹਿੰਦੇ ਕਿ ਉਸ ਤਰੀਕੇ ਤੇ ਸਵਾਲ ਖੜਾ ਕਰ ਰਿਹਾ ਜੋ ਤਰੀਕਾ ਉੱਥੇ ਜਾ ਕੇ ਉਹਦੇ ਘਰੇ ਅਪਣਾਇਆ ਗਿਆ। ਤੇ ਇਸ ਸਾਰੇ ਤਰੀਕਾ ਅਪਣਾਉਣ ਨੂੰ ਉਹਨਾਂ ਨੇ ਇੱਕ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦੇ ਹਾਈ ਕਮਾਂਡ ਤੇ ਵੀ ਸਵਾਲ ਖੜਾ ਕੀਤਾ। ਕੁੰਵਰ ਵਿਜੇ ਪ੍ਰਤਾਪ ਉਹ ਵਿਅਕਤੀ ਨੇ ਜਿਹੜੇ ਉਸ ਸਿੱਟ ਦੇ ਵਿੱਚ, ਗੋਲੀकांड ਦੀ ਸਿੱਟ ਦੀ ਜਾਂਚ ਦੇ ਵਿੱਚ ਮੁੱਖ ਸੀਗੇ, ਜਾਂ ਮੁਖੀ ਨਾ ਵੀ ਹੋਣ ਪਰ ਉਹਦਾ ਅਹਿਮ ਹਿੱਸਾ ਸੀਗੇ, ਪਰ ਸਭ ਤੋਂ ਵੱਧ ਚਰਚਾ 'ਚ ਰਹੇ ਤੇ ਉਸ ਚਰਚਾ ਦੇ ਹਵਾਲੇ ਨਾਲ ਉਹਨਾਂ ਦਾ ਪੰਜਾਬ 'ਚ ਜੋ ਨਾਮਣਾ ਬਣਿਆ, ਜੋ ਮਾਨ ਸਨਮਾਨ ਬਣਿਆ, ਉਹਨੂੰ ਕੈਸ਼ ਕਰਨ ਦੇ ਲਈ, ਵੋਟਾਂ ਦੇ ਵਿੱਚ ਤਬਦੀਲ ਕਰਨ ਦੇ ਲਈ ਆਮ ਆਦਮੀ ਪਾਰਟੀ ਉਹਨਾਂ ਦੇ ਦਰ ਤੇ ਆਈ, ਮਨਾ ਸਮਝਾ ਕੇ ਨਾਲ ਲਿਆਂਦਾ ਤੇ ਇੰਜ ਸਮਝਾਇਆ ਗਿਆ ਕਿ ਜੀ ਬਸ ਤੁਸੀਂ ਹੋ ਹੋਵੋਗੇ ਗ੍ਰਹਿ ਮੰਤਰੀ, ਪੁਲਿਸ ਤੁਹਾਡੇ ਹੀ ਹਵਾਲੇ ਹੋ ਗਈ, ਆਪਾਂ ਬੇਅਦਬੀਆਂ ਵਾਲੇ ਮਾਮਲੇ, ਗੋਲੀकांड ਵਾਲੇ ਮਾਮਲੇ ਇਹ ਵੀ ਤਣ ਪੱਤਣ ਲਾ ਦਾਂਗੇ ਤੇ ਪੰਜਾਬ ਦਾ ਸਿਸਟਮ ਵੀ ਦਰੁਸਤ ਕਰ ਦਾਂਗੇ, ਤੁਸੀਂ ਕਰਨਾ। ਕੋਈ ਸ਼ੱਕ ਨਹੀਂ, ਇਹ ਪਾਰਟੀ ਬਦਲਾਅ ਲਈ ਆਈ ਸੀ, ਕੋਈ ਸ਼ੱਕ ਨਹੀਂ। ਇਹਦੇ ਵਿੱਚ ਕੁਝ ਲੋਕ ਵੀ ਬਦਲਾਅ ਲਈ ਆਏ ਸੀ, ਸਾਰੇ ਨਹੀਂ, ਜ਼ਿਆਦਾਤਰ ਤਾਂ ਕੁਰਸੀ ਦੇ ਲਾਲਚ 'ਚ ਆਏ ਸੀ, ਜ਼ਿਆਦਾਤਰ ਤਾਂ ਕੋਈ ਨਾ ਕੋਈ ਰਾਜਨੀਤਿਕ ਪਿਛੋਕੜ ਰਿਹਾ, ਅਕਾਲੀ, ਕਾਂਗਰਸੀ ਜਾਂ ਥੋੜ੍ਹਾ ਬਹੁਤ ਕਿਸੇ bjp ਜਾਂ ਹੇਠਲੇ ਪੱਧਰ ਤੇ ਕਾਮਰੇਡ ਜਾਂ ਕੋਈ ਹੋਰ ਤਰ੍ਹਾਂ ਨਾਲ, ਪਰ ਮੁੱਖ ਤੌਰ ਤੇ ਉੱਤੇ ਚੰਦ ਬੰਦੇ ਉਹ ਸੀ ਜਿਹੜੇ ਇਸ ਸੋਚ ਨਾਲ ਸ਼ੁਰੂ 'ਚ ਵੀ, ਜਦੋਂ ਇਹ ਪਾਰਟੀ ਦਿੱਲੀ 'ਚ ਇੱਕ ਅੰਦੋਲਨ 'ਚੋਂ ਜਨਮ ਲੈਂਦੀ ਹੈ ਤਦ ਵੀ, ਤੇ ਜਦੋਂ ਪੰਜਾਬ 'ਚ ਵੀ ਇਹਦੇ ਪੈਰ ਲੱਗਦੇ ਨੇ ਤਦ ਵੀ, ਕੁਝ ਧਿਰਾਂ ਇਹਦੇ ਵਿੱਚੋਂ ਚੰਗਾ ਕਰਨ ਦੀ ਆਸ ਨਾਲ ਆਈ ਸੀ ਕਿ ਪੰਜਾਬ ਜਿਹੜਾ ਖਿੰਡਦਾ ਜਾ ਰਿਹਾ ਹੈ, ਪੰਜਾਬ ਨੂੰ ਜਿਹੜੀ ਰਾਜਨੀਤਿਕ ਧਿਰਾਂ ਲੁੱਟਦੀਆਂ ਜਾ ਰਹੀਆਂ, ਉਹਦੇ ਵਿੱਚੋਂ ਬਚਾਉਣ ਲਈ ਆਪਾਂ ਕੁਝ ਧਿਰਾਂ ਨੇ ਕਰਨਾ। ਉਹਨਾਂ 'ਚ ਕੁੰਵਰ ਵਿਜੇ ਪ੍ਰਤਾਪ ਦਾ ਨਾਮ ਵੀ ਮੰਨਿਆ ਜਾਂਦਾ। ਸਰਕਾਰ ਬਣ ਗਈ, ਮੰਤਰੀ ਮੰਡਲ ਬਣ ਗਿਆ, ਕੁੰਵਰ ਵਿਜੇ ਪ੍ਰਤਾਪ ਦਾ ਕਿਤੇ ਨਾਂ ਨਹੀਂ ਆਇਆ। ਇੱਕ ਦੋ ਵਾਰ ਵਿਸਤਾਰ ਵੀ ਹੋਇਆ, ਸ਼ੁਰੂ ਸ਼ੁਰੂ 'ਚ ਜਦੋਂ ਹੋਇਆ ਤਦ ਵੀ ਚਰਚਾ ਚੱਲੀ ਕਿ ਇਸ ਵਾਰ ਆ ਸਕਦਾ, ਨਹੀਂ ਆਇਆ। ਹੁਣ ਮੈਨੂੰ ਨਹੀਂ ਪਤਾ ਕੁੰਵਰ ਵਿਜੇ ਪ੍ਰਤਾਪ ਦਾ ਮੰਤਰੀ ਮੰਡਲ 'ਚ ਨਾਂ ਆਉਣ ਕਰਕੇ ਜੇ ਨਾਂ ਨਹੀਂ ਆਇਆ ਤਾਂ ਉਹਨਾਂ ਦਾ ਸਬਰ ਦਾ ਬੰਨ੍ਹ ਟੁੱਟਿਆ, ਜਾਂ ਉਹ ਆਪਣੀ ਉਸ ਸੱਚਾਈ ਤੇ ਕਾਇਮ ਰਹੇ ਕਿ ਉਹਨਾਂ ਨੇ aamadmiparty ਦੀ ਸਰਕਾਰ ਨੂੰ, ਪੁਲਿਸ ਸਿਸਟਮ ਨੂੰ, ਪ੍ਰਸ਼ਾਸਨਿਕ ਸਿਸਟਮ ਨੂੰ, ਮੁੱਖ ਮੰਤਰੀ ਨੂੰ ਪੰਜਾਬ ਤੇ ਵਿਧਾਨ ਸਭਾ ਤੋਂ ਲੈ ਕੇ ਬਾਹਰ ਤੱਕ ਕਟਹਿਰੇ 'ਚ ਖੜਾ ਕਰਨਾ ਸ਼ੁਰੂ ਕਰ ਲਿਆ। ਇੱਥੋਂ ਤੱਕ ਕਿ ਬਹਿਬਲ ਕਲਾਂ ਬਰਗਾੜੀ ਮਾਮਲੇ 'ਚ ਲੱਗੇ ਹੋਏ ਧਰਨੇ ਦੀ ਸਟੇਜ ਤੋਂ ਵੀ ਉਹਨਾਂ ਨੇ ਇਹ ਗੱਲ ਕਹੀ ਕਿ ਕੋਈ ਇਨਸਾਫ ਨਹੀਂ ਮਿਲਣਾ, ਆਸ ਨਾ ਕਰਿਓ, ਇਹ ਉਵੇਂ ਹੀ ਚੱਲਣਾ ਪਹਿਲਾਂ ਵਾਲੀ। ਉਸ ਸਮੇਂ ਪੰਜਾਬ ਦਾ ਸਪੀਕਰ ਕੁਲਤਾਰ ਸੰਧਵਾਂ ਵੀ ਉੱਥੇ ਸੀ। ਤੇ ਇਸ ਤੋਂ ਬਾਅਦ ਉਹ ਆਪਣੇ ਸੋਸ਼ਲ ਮੀਡੀਆ ਦੇ ਪਲੇਟਫਾਰਮਾਂ ਦੇ ਉੱਤੇ ਸਮੇਂ-ਸਮੇਂ ਦੀ ਗੱਲ ਕਰਦੇ ਰਹੇ। ਹੁਣ ਤੱਕ ਉਹ ਸਿਸਟਮ ਨੂੰ, ਸਰਕਾਰ ਨੂੰ, ਪ੍ਰਸ਼ਾਸਨ ਨੂੰ, ਪੁਲਿਸ ਨੂੰ, ਮੌਜੂਦਾ ਪੰਜਾਬ ਦੀ ਟੀਮ ਨੂੰ ਕਟਹਿਰੇ 'ਚ ਰੱਖ ਰਹੇ ਸੀ, ਪਰ ਬਿਕਰਮ ਮਜੀਠੀਆ ਦੇ ਮਾਮਲੇ ਤੱਕ ਆਉਂਦਿਆਂ ਆਉਂਦਿਆਂ ਉਹਨਾਂ ਨੇ ਹਾਈ ਕਮਾਂਡ ਨੂੰ ਵੀ ਕਹਿੰਦੇ ਕਟਹਿਰੇ 'ਚ ਲਿਆਉਣਾ ਖੜਾ ਕਰ ਲਿਆ। ਜਦੋਂ ਕਹਿੰਦੇ ਕਿ aamadmiparty ਦੀ ਲੀਡਰਸ਼ਿਪ ਨੂੰ ਬਹੁਤ ਤਕਲੀਫ ਹੋਈ ਤੇ ਫਿਰ ਕਹਿੰਦੇ ਜੀ ਲੈ ਲਓ ਸਖਤ ਫੈਸਲਾ, ਪੰਜ ਸਾਲ ਲਈ ਕਰੋ ਪਾਰਟੀ ਚੋਂ ਬਾਹਰ। ਪੰਜ ਸਾਲ ਲਈ ਪਾਰਟੀ ਚੋਂ ਬਾਹਰ ਕਰਨ ਦੇ ਨਾਲ ਇੱਕ ਕਹਿੰਦੇ ਜੀ ਇਹ ਆਸਾਨ ਹੋ ਜਾਊਗਾ ਕਿ ਹੁਣ ਘੱਟੋ ਘੱਟ ਕੋਈ ਬੋਲੂਗਾ ਨਹੀਂ, ਤੇ ਜੇ ਕੋਈ ਬੋਲੂਗਾ ਉਹਨੂੰ ਹੋਊਗਾ ਵੀ ਉਦਾਹਰਨ ਆਹੀ ਹੈ ਕਿ ਫਿਰ ਬਾਹਰ ਜਾਣਾ ਪੈਂਦਾ। ਇਸ ਲਈ ਅਗਲੀ ਵਾਰ ਜਿਹਨਾਂ ਨੂੰ ਟਿਕਟ ਲੈਣ ਦੀ ਇੱਛਾ ਹੋਊਗੀ ਉਹ ਤਾਂ ਨਹੀਂ ਕੁਸਕਦੇ। ਬੇਸ਼ੱਕ ਕੁੰਵਰ ਵਿਜੇ ਪ੍ਰਤਾਪ ਦੀ ਵਿਧਾਇਕੀ ਨੂੰ ਤਾਂ ਕੋਈ ਫਰਕ ਨਹੀਂ ਪਿਆ, ਜਦੋਂ ਤੱਕ ਉਹ ਖੁਦ ਨਾ ਚਾਹਣ ਹੁਣ ਅਸਤੀਫਾ ਦੇਣ ਪਰਾਂ ਹੋਣਾ, ਤਦ ਤੱਕ ਉਹਨਾਂ ਦੀ ਵਿਧਾਇਕੀ ਤਾਂ ਕਾਇਮ ਆ। ਪਰ ਬੇਸ਼ੱਕ aamadmiparty ਦੀ ਲੀਡਰਸ਼ਿਪ ਨੇ ਇਹ ਸੋਚ ਕੇ ਕਾਰਵਾਈ ਕੀਤੀ ਹੋਵੇ ਕਿ ਲੈ ਵੀ ਰਗੜ ਤਾਂ ਹੁਣ ਬੰਦਾ ਹੁਣ ਕਿਵੇਂ ਬੋਲੂਗਾ, ਹੁਣ ਦੇਖਦੇ ਹਾਂ। ਪਰ ਕੁਝ ਸਿਆਸੀ ਸੂਝ ਰੱਖਣ ਵਾਲੇ ਬੰਦਿਆਂ ਦਾ ਮੰਨਣਾ ਕਿ ਹੁਣ ਕੁੰਵਰ ਵਿਜੇ ਪ੍ਰਤਾਪ ਲਈ ਰਾਹ ਹੋਰ ਆਸਾਨ ਹੋ ਗਿਆ। ਹੁਣ ਤੱਕ ਉਹ ਫੇਰ ਵੀ ਇੱਕ ਨਿਯਮ ਨਾਲ, ਇੱਕ ਪਾਰਟੀ ਨਾਲ, ਇੱਕ ਪਾਰਟੀ ਦੀ ਫਿਲਾਸਫੀ ਨਾਲ ਕਿਤੇ ਨਾ ਕਿਤੇ ਬੱਝੇ ਸੀ। ਜਿਵੇਂ ਅਫਸਰਸ਼ਾਹੀ ਦੀ ਕੁਰਸੀ ਤੇ ਰਹਿ ਕੇ ਕੁਝ ਬੱਝੇ ਸੀ, ਉਸੇ ਤਰ੍ਹਾਂ aamadmiparty 'ਚ ਬੱਝੇ ਸੀ, ਕਿਉਂਕਿ ਇਹ ਵੀ ਡਿਕਟੇਟਰਸ਼ਿਪ ਹੈ। ਪਰ ਕਹਿੰਦੇ ਕਿ ਹੁਣ ਉਹ ਸਾਰੇ ਰੱਸੇ ਖੁੱਲ੍ਹ ਗਏ, ਹੁਣ ਉਹ ਬੇਬਾਕੀ ਨਾਲ, ਖੁੱਲ੍ਹ ਦਿਲੀ ਨਾਲ ਸਵਾਲ ਵੀ ਕਰ ਸਕਦੇ ਨੇ, ਨਿਸ਼ਾਨੇ ਵੀ ਬਿੰਨ ਸਕਦੇ ਨੇ ਤੇ ਕੋਈ ਹੋਰ ਰਾਜਨੀਤਿਕ ਰਾਹ ਵੀ ਚੁਣ ਸਕਦੇ ਨੇ। ਪਰ ਜੇ aamadmiparty ਜਿਹੜੀ ਬਦਲਾਅ ਸੋਚ ਕੇ ਆਈ ਸੀ ਕਿ ਆਪਾਂ ਕੁਝ ਚੰਗਾ ਕਰਨਾ ਹੈ ਜੀ, ਉਹਦੇ ਵਿੱਚ ਬੋਲਣ ਦੀ ਇਜਾਜ਼ਤ ਨਹੀਂ ਸੀ, ਤਾਂ ਫਿਰ ਅਕਾਲੀ, ਕਾਂਗਰਸੀ, bjp ਜਾਂ ਹੋਰ ਦਲਾਂ 'ਚ ਬੋਲਣ ਦੀ ਕਿੰਨੀ ਕੁ ਇਜਾਜ਼ਤ ਹੋਊਗੀ? ਇਹ ਤੋਂ ਵੀ ਕੁੰਵਰ ਵਿਜੇ ਪ੍ਰਤਾਪ ਵਾਕਫ ਨੇ। ਹਾਂ, ਜੇ ਰਾਜਨੀਤਿਕ ਲਾਲਸਾ ਹੀ ਕੋਈ ਇੰਨੀ ਹਾਵੀ ਹੋ ਗਈ ਫਿਰ ਭਾਵੇਂ ਉਹ ਕਿਤੇ ਚਲੇ ਜਾਣ, ਪਰ ਜੇ ਉਹ ਆਪਣੇ ਸਿਧਾਂਤ ਤੇ ਕਾਇਮ ਰਹੇ ਫਿਰ ਉਹ ਲੋਕ ਨੁਮਾਇੰਦੇ ਬਣ ਕੇ ਵੀ ਵਿਚਰ ਸਕਦੇ ਨੇ ਤੇ ਉਹ ਲੋਕ ਨੁਮਾਇੰਦੇ ਨੂੰ ਫਿਰ ਲੋਕ ਜਿੱਥੇ ਚਾਹਣਗੇ ਉੱਥੇ ਰੱਖ ਸਕਦੇ ਨੇ। ਮੰਨਿਆ ਜਾ ਰਿਹਾ ਕਿ ਉਹ ਅਗਲੀ ਵਿਧਾਨ ਸਭਾ ਚੋਣ ਲੜਨਗੇ ਜ਼ਰੂਰ, ਤੇ ਉਹਨਾਂ ਦੇ ਮੁੱਦੇ ਵੀ ਇਸੇ ਆਧਾਰ ਤੇ ਹੋਣਗੇ। ਪਰ ਉਹ ਹੁਣ ਇਸ ਪਾਰਟੀ ਚੋਂ ਬਾਹਰ ਕਰਨ ਦੇ ਫੈਸਲੇ ਨੂੰ ਲੋਕਾਂ 'ਚ ਕਿਵੇਂ ਲੈ ਕੇ ਜਾਣਗੇ ਤੇ ਉਹ ਕਿਸ ਐਂਗਲ ਤੋਂ ਲੜਾਈ ਲੜਦੇ ਨਜ਼ਰ ਆਉਣਗੇ? ਪਰ ਕਹਿੰਦੇ ਕਿ ਹੁਣ ਉਹਨਾਂ ਦੇ ਬੋਲਣ ਦੀ ਆਜ਼ਾਦੀ ਦੇ ਉੱਤੇ ਕੋਈ ਰੋਕ ਨਹੀਂ ਰਹੀ, ਇਸ ਲਈ ਕੁੰਵਰ ਵਿਜੇ ਪ੍ਰਤਾਪ ਲਈ ਵੀ ਇਹ ਰਾਹ ਚੁਣੌਤੀ ਭਰਿਆ ਤਾਂ ਹੈ, ਪਰ ਕੁਝ ਪਹਿਲੂਆਂ ਦੇ ਲਈ ਆਸਾਨ ਵੀ ਹੋ ਗਿਆ। ਚਲੋ ਜੀ, ਦੂਏ ਪਾਸੇ ਪੰਥਕ ਪਹਿਲੂਆਂ ਤੇ ਜੇ ਝਾਤ ਮਾਰੀਏ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਤੇ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘੁਵੀਰ ਸਿੰਘ ਹੋਰੀ ਕਹਿੰਦੇ ਜੀ ਅਦਾਲਤ ਪਹੁੰਚ ਗਏ, ਦੁਨਿਆਵੀ ਅਦਾਲਤ 'ਚ ਪਹੁੰਚ ਗਏ। ਉਹਨਾਂ ਨੇ ਪਟੀਸ਼ਨ ਦਾਖਲ ਕਰਤੀ ਕਿ ਜੀ ਆਹ ਲਓ ਕਿ ਜੀ ਮੇਰੇ ਤਾਂ ਇਸ ਅਹੁਦੇ ਤੋਂ ਵੀ ਮੈਨੂੰ ਹਟਾ ਸਕਦੇ ਆ, ਪਹਿਲਾਂ ਮੈਨੂੰ ਉਹਨਾਂ ਨੇ ਜਥੇਦਾਰੀ ਤੋਂ ਲਾਂਭੇ ਕਰਤਾ ਜੀ, ਹੁਣ ਮੈਨੂੰ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦੀ ਸੇਵਾ ਤੋਂ ਵੀ ਮੁਕਤ ਕਰ ਸਕਦੇ ਆ ਜੀ। ਉਹ ਕਹਿੰਦੇ ਇਸ ਨੂੰ ਲੈ ਕੇ ਕਿ ਮੈਨੂੰ ਹਟਾਇਆ ਨਾ ਜਾਵੇ, ਉਹ ਦੁਨਿਆਵੀ ਅਦਾਲਤ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕਰ ਲਿਆ। ਬੇਸ਼ੱਕ ਇਹ ਪਟੀਸ਼ਨ ਕਹਿੰਦੇ ਨੌ ਜੂਨ ਦੇ ਨੇੜੇ ਤੇੜੇ ਦੀ ਆ, ਪਰ ਚਰਚਾ 'ਚ ਹੁਣ ਇਸ ਲਈ ਆ ਗਈ ਕਿ ਇਸ ਦੇ ਉੱਤੇ ਨਜ਼ਰਸਾਨੀ ਹੋਈ ਰਾਜਨੀਤਿਕ ਧਿਰਾਂ ਦੀ ਤੇ ਉਹਨਾਂ ਦੇ ਬਿਆਨੀਏ ਕੁਝ ਆਉਣ ਲੱਗੇ ਤੇ akalidal ਦੇ ਕੁਝ ਲੀਡਰਾਂ ਨੇ, ਐਸਜੀਪੀਸੀ ਦੇ ਨੁਮਾਇੰਦਿਆਂ ਨੇ, ਪੰਥਕ ਨੁਮਾਇੰਦਿਆਂ ਨੇ ਕੁਝ ਇਤਰਾਜ਼ ਪ੍ਰਗਟਾਏ ਕਿ ਸ਼ੋਭਦਾ ਨਹੀਂ ਹੈ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਸਿੰਘ ਸਾਹਿਬਾਨ ਕਿਸੇ ਦੁਨਿਆਵੀ ਅਦਾਲਤਾਂ ਦੇ ਵਿੱਚ ਜਾਣ ਦੇ, ਖੜਨ ਦੇ ਲੋੜ ਨਹੀਂ, ਉਹ ਇਸ ਸਾਰੀਆਂ ਪ੍ਰਕਿਰਿਆਵਾਂ ਤੋਂ ਉੱਪਰ ਨੇ। ਤੇ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਗਿਆਨੀ ਰਘਬੀਰ ਸਿੰਘ, ਹੁਣ ਸਿਰਫ ਹੈੱਡ ਗ੍ਰੰਥੀ ਦੀ ਕੁਰਸੀ ਬਚਾਉਣ ਲਈ, ਜਿਹੜੇ ਬਹੁਤ ਸਨਮਾਨਿਤ ਅਹੁਦਾ ਹੈ, ਉਸ ਅਹੁਦੇ ਨੂੰ ਬਚਾਉਣ ਦੇ ਲਈ ਦੁਨਿਆਵੀ ਅਦਾਲਤ 'ਚ ਜਾਂਦੇ ਨੇ, ਕਹਿੰਦੇ ਜੀ ਸ਼ੋਭਦਾ ਨਹੀਂ। ਇਸ ਪਹਿਲੂ ਤੇ ਜਦੋਂ ਚਰਚਾ ਤੁਰੀ ਤਾਂ ਇਹ ਵੀ ਗੱਲ ਨਿਕਲ ਕੇ ਆਈ ਕਿ ਜਿਸ ਸਮੇਂ ਪਟੀਸ਼ਨ ਦਾਖਲ ਕੀਤੀ ਗਈ ਸੀ ਉਸ ਸਮੇਂ ਇਹ ਮੰਨਿਆ ਜਾ ਰਿਹਾ ਸੀ ਕਿ ਬਸ ਆ ਜਿਹੜੀ ਹੁਣ ਅੰਤਰਿਮ ਕਮੇਟੀ ਦੀ ਬੈਠਕ ਹੋਣੀ ਆ ਉਹਦੇ ਵਿੱਚ ਮੈਨੂੰ ਬਾਹਰ ਕੀਤਾ ਜਾ ਸਕਦਾ। ਉਸ ਅੰਤਰਿਮ ਕਮੇਟੀ ਦੀ ਬੈਠਕ 'ਚ ਤਾਂ ਉਹਨੂੰ ਬਾਹਰ ਨਹੀਂ ਕੀਤਾ ਗਿਆ, ਪਰ ਤਾਂ ਵੀ ਚਾਹੇ ਉਸ ਸਮੇਂ ਕੀਤਾ ਜਾਣਾ ਸੀ, ਚਾਹੇ ਹੁਣ ਕੀਤਾ ਜਾਣਾ ਸੀ, ਚਾਹੇ ਪਟੀਸ਼ਨ ਉਸ ਸਮੇਂ ਪਾਈ ਸੀ, ਚਾਹੇ ਹੁਣ ਪਾਈ ਸੀ, ਇਹ ਸ਼ੋਭਦਾ ਨਹੀਂ ਕਹਿੰਦੇ ਪੰਥਕ ਤੌਰ ਦੇ ਉੱਤੇ। ਤੇ ਕਹਿੰਦੇ ਜੇ ਹਟਾ ਵੀ ਦੇਣਗੇ ਫਿਰ ਕੀ ਸੀ? ਕੀ ਇਹ ਇਹ ਸਾਬਤ ਕਰਨ ਦਾ ਸੀਗਾ ਕਿ ਦੇਖੋ ਜੀ ਮੈਂ ਤਾਂ ਐਸਜੀਪੀਸੀ ਦਾ ਮੁਲਾਜ਼ਮ ਹਾਂ ਤੇ ਜੇ ਮੁਲਾਜ਼ਮਾਂ ਦੇ ਜੋ ਹੱਕ ਹੁੰਦੇ ਨੇ ਮੈਂ ਤਾਂ ਉਸ ਹੱਕ ਨਾਲ ਪਾਇਆ। ਖੁਦ ਸ਼੍ਰੋਮਣੀ ਕਮੇਟੀ ਕਹਿੰਦੀ ਰਹੀ ਹੈ ਕਿ ਤੁਹਾਡੀ ਜਥੇਦਾਰ ਹੁੰਦਿਆਂ ਹਦੂਦ ਇੰਨੇ ਦਾਇਰੇ 'ਚ, ਕਹਿੰਦੇ ਮੈਨੂੰ ਤਾਂ ਉਦੋਂ ਪਤਾ ਲੱਗਿਆ, ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ ਕਿ ਇਹ ਉਸ ਨੂੰ ਸ਼ੀਸ਼ਾ ਦਿਖਾਉਣ ਲਈ ਸੀ ਜਾਂ ਇਹ ਸਿਰਫ ਆਪਣਾ ਅਹੁਦਾ ਬਚਾਉਣ ਲਈ ਸੀ? ਤੇ ਇਸ ਨਾਲ ਕੀ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਦੋ ਦਸੰਬਰ ਵਾਲੇ ਫੈਸਲਿਆਂ ਨਾਲ ਜੋ ਰੁਤਬਾ ਬਹਾਲ ਹੋਇਆ ਸੀ, ਜੋ ਉਹਨਾਂ ਦਾ ਮਾਣ ਸਨਮਾਨ ਬਹਾਲ ਹੋਇਆ ਸੀ, ਉਹਨੂੰ ਵੀ ਕੋਈ ਢਾਹ ਲੱਗੀ ਹੈ?
ਕੀ ਇਸੇ ਨੂੰ ਧਿਆਨ 'ਚ ਰੱਖਦਿਆਂ ਉਹਨਾਂ ਨੇ ਕਿਹਾ ਕਿ ਵੀ ਮੈਂ ਸੰਗਤ ਦੇ ਮਨਾਂ ਦੇ ਭਾਵ ਨੂੰ ਸੋਚਦਿਆਂ ਹੋਇਆਂ, ਉਹਨਾਂ ਦੇ ਮਨੋਭਾਵ ਦਾ ਸਨਮਾਨ ਕਰਦਿਆਂ ਹੋਇਆਂ ਮੈਂ ਆਪਣੀ ਪਟੀਸ਼ਨ ਵਾਪਸ ਲੈਣਾ। ਸੋ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਪਟੀਸ਼ਨ ਵਾਪਸ ਲੈ ਲਈ ਹੈ। ਹੁਣ ਇਹ ਤਾਂ ਐਸਜੀਪੀਸੀ ਤੇ ਹੈ ਜੀ ਕਿ ਹੁਣ ਉਹਨਾਂ ਨੂੰ ਹਟਾਉਣਾ ਜਾਂ ਨਹੀਂ ਹਟਾਉਣਾ। ਵੈਸੇ ਵੀ ਮੰਨਿਆ ਜਾ ਰਿਹਾ ਕਿ ਉਹਨਾਂ ਦਾ ਸ਼ਾਇਦ ਡੇਢ ਦੋ ਸਾਲ ਦਾ ਕਾਰਜਕਾਲ ਰਹਿ ਗਿਆ ਤੇ ਉਹ ਚਾਹਣ ਤਾਂ ਪਹਿਲਾਂ ਹੀ ਕਹਿਣ ਜੀ ਤੁਸੀਂ ਕੀ ਹਟਾਉਣਾ, ਮੈਂ ਅਸਤੀਫਾ ਦੇ ਦਿੰਦਾ, ਮੈਂ ਲਾਂਭੇ ਹੁੰਦਾ, ਮੈਂ ਆਪਣੀ ਪੰਥਕ ਸੇਵਾ ਕਰਦਾ ਰਹੂੰਗਾ। ਪਿਛਲੇ ਦਿਨੀ ਉਹਨਾਂ ਦਾ ਦੌਰਾ ਵੀ ਇੱਕ ਵਿਦੇਸ਼ ਦਾ ਸੀ, ਉਹਦੀ ਮਨਜ਼ੂਰੀ ਨਹੀਂ ਮਿਲੀ। ਪਹਿਲਾਂ ਇੰਜ ਹੀ ਜਿਹਨੂੰ ਜਦੋਂ ਲੱਗਦਾ ਸੀ ਉਹ ਦੱਸ ਕੇ ਇਤਲਾਹ ਦੇ ਕੇ ਚਲਾ ਜਾਂਦਾ ਸੀ ਜਾਂ ਆ ਕੇ ਇਤਲਾਹ ਦੇ ਦਿੰਦਾ ਸੀ, ਪਰ ਹੁਣ ਕਹਿੰਦੇ ਐਸਜੀਪੀਸੀ ਨੇ ਲਾਜ਼ਮੀ ਕਰਤਾ ਕਿ ਮਨਜ਼ੂਰੀ ਲੈ ਕੇ ਜਾਣਾ ਪਿਆ ਕਰੂਗਾ। ਸੋ ਇਹ ਵੀ ਕਹਿੰਦੇ ਨਾਰਾਜ਼ਗੀ ਦਾ ਕਾਰਨ ਸੀ, ਜਾਂ ਫਿਰ ਸੱਚਮੁੱਚ ਉਹਨਾਂ ਨੂੰ ਹਟਾਉਣ ਦੀ ਪ੍ਰਕਿਰਿਆ ਤੋਂ ਔਖੇ ਸੀ, ਜਾਂ ਉਹ ਚਾਹੁੰਦੇ ਸੀਗੇ ਕਿ ਮੇਰੇ ਮੈਂ ਫਿਰ ਚਰਚਾ ਚਾਹਾਂ। ਹੁਣ ਇਹ ਉਹਨਾਂ ਦੀਆਂ ਮਨ ਦੀਆਂ ਉਹ ਜਾਣਨ, ਪਰ ਬਤੌਰ ਜਥੇਦਾਰ ਉਹਨਾਂ ਦੇ ਫੈਸਲਿਆਂ ਨੂੰ, ਉਹਨਾਂ ਦੀ ਕਾਰਜਵਿਧਾ ਨੂੰ, ਜੋ ਸਿੱਖ ਕੌਮ ਦੇ ਵਿੱਚ ਇੱਕ ਵੱਖਰਾ ਮੁਕਾਮ ਮਿਲਿਆ ਸੀ, ਕਹਿੰਦੇ ਇਸ ਪਟੀਸ਼ਨ ਨੇ ਉਸ ਨੂੰ ਢਾਹ ਜ਼ਰੂਰ ਲਾਈ ਹੈ। ਇਸ ਲਈ ਪੰਥਕ ਧਿਰਾਂ ਦੀ ਇਹ ਰਾਏ ਉਹਨਾਂ ਤੱਕ ਪਹੁੰਚੀ ਕਿ ਤੁਹਾਨੂੰ ਸ਼ੋਭਦਾ ਨਹੀਂ, ਔਰ ਤੁਰੰਤ ਉਹਨਾਂ ਨੇ ਉਸ ਫੈਸਲੇ ਦਾ ਸਨਮਾਨ ਕੀਤਾ ਤੇ ਕਹਿੰਦੇ ਜੀ ਉਹਨਾਂ ਨੇ ਆਪਣੀ ਪਟੀਸ਼ਨ ਵਾਪਸ ਲੈ ਲਈ ਆ। ਸੋ ਇਸ ਪਟੀਸ਼ਨ ਵਾਪਸ ਲੈਣ ਤੋਂ ਬਾਅਦ ਬੇਸ਼ੱਕ ਇਹ ਮਾਮਲਾ ਪੰਥਕ ਤੌਰ ਤੇ ਠੰਡਾ ਹੋ ਗਿਆ, ਪਰ ਫੈਸਲਾ ਤਾਂ ਬਾਦਲ ਧਿਰ ਹੀ ਕਰਦੀ ਆ ਜੀ ਕਹਿੰਦੇ। ਸੋ ਬਾਦਲਾਂ ਦੇ ਘਰੇ ਹੋਣਾ, ਹੁਣ ਜਿਵੇਂ ਅੱਜ ਦੀ ਕੋਰ ਕਮੇਟੀ ਦੇ ਫੈਸਲੇ ਬਿਕਰਮ ਮਜੀਠੀਆ ਵਾਲੇ ਮਾਮਲੇ ਦੇ ਵਿੱਚ ਕਿਵੇਂ ਅੱਗੇ ਵਧਣਗੇ, ਕੁਝ ਫੈਸਲੇ ਉਹ ਨੇ ਜੋ ਤੁਹਾਡੇ ਸਾਹਮਣੇ ਨੇ, ਕੁਝ ਉਹ ਨੇ ਜਿਹੜੇ ਐਲਾਨੇ ਨਹੀਂ ਗਏ ਪਰ ਗੁਪਤ ਤੌਰ ਤੇ ਕੁਝ ਵਾਚੇ ਗਏ ਨੇ, ਕਿਉਂਕਿ ਅਕਾਲੀ ਲੀਡਰਸ਼ਿਪ ਦੇ ਵੀ ਕੁਝ ਲੀਡਰਾਂ ਦੀ ਚਰਚਾ ਕਿ ਅਗਲੇ ਨਿਸ਼ਾਨੇ ਤੇ ਉਹ ਹੋ ਸਕਦੇ ਨੇ, ਉਸ ਦਾ ਉੱਤੇ ਵੀ ਕੋਰ ਕਮੇਟੀ 'ਚ ਮੰਥਨ ਹੋਇਆ। ਸੋ ਕੀ ਇਸ ਕੋਰ ਕਮੇਟੀ ਦੀ ਬੈਠਕ ਦੇ ਦੌਰਾਨ ਮੁੜ ਕੇ ਜਥੇਦਾਰਾਂ ਵਾਲੇ ਮਸਲੇ ਤੇ ਗਿਆਨੀ ਰਘਬੀਰ ਸਿੰਘ ਵਾਲਾ ਮਸਲਾ, ਗਿਆਨੀ ਕੁਲਦੀਪ ਸਿੰਘ ਗੜਗੱਜ ਵਾਲਾ ਮਸਲਾ, ਇਹ ਵੀ ਗੁਪਤ ਤੌਰ ਤੇ ਵਾਚਿਆ ਗਿਆ, ਇਹਦਾ ਵੀ ਸੁਨੇਹਾ ਕੋਈ ਐਸਜੀਪੀਸੀ ਦੇ ਪ੍ਰਧਾਨ ਧਾਮੀ ਹੋਰਾਂ ਨੂੰ ਪਹੁੰਚਦਾ ਹੋਊਗਾ, ਇਹ ਵੀ ਚਰਚਾ 'ਚ ਹੈਗੀ ਹੈ। ਤੇ ਜਾਂ ਐਸਜੀਪੀਸੀ ਦੇ ਪ੍ਰਧਾਨ ਦੇ ਨਾਤੇ ਉਹ ਵੀ ਕੋਈ ਅਗਲੀ ਕਾਰਵਾਈ ਪਾ ਸਕਦੇ, ਇਹ ਵੀ ਚਰਚਾ 'ਚ ਹੈਗੀ ਹੈ। ਪਰ ਫਿਲਹਾਲ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਪਟੀਸ਼ਨ ਵਾਪਸ ਲੈ ਕੇ ਜਿੱਥੇ ਸੂਝ ਭਰਿਆ ਆਪਣੇ ਗਿਆਨ ਦਾ ਪ੍ਰਗਟਾਵਾ ਕੀਤਾ, ਉੱਥੇ ਅਜੇ ਵੀ ਕੁਝ ਤਰ੍ਹਾਂ ਮੰਨਦੀਆਂ ਕਿ ਉਹਨਾਂ ਨੂੰ ਜਾਣਾ ਸ਼ੋਭਦਾ ਨਹੀਂ ਸੀ ਇਸ ਦੁਨਿਆਵੀ ਅਦਾਲਤ ਦੇ ਵਿੱਚ, ਇਸ ਲਈ ਅਗਾਂਹ ਤੋਂ ਕਹਿੰਦੇ ਧਿਆਨ ਰੱਖਣ ਦੀ ਲੋੜ ਹੈ। ਪਰ ਫਿਲਹਾਲ ਇਹ ਮਾਮਲਾ ਚਰਚਾ 'ਚ ਬਣਿਆ ਹੋਇਆ। ਪੰਜਾਬ ਦੀ ਕਿਹੜੀ ਚਰਚਾ ਹੈ ਜਿਹੜੀ ਚਿੱਟੇ ਤੋਂ ਬਿਨਾਂ ਪੂਰੀ ਹੋ ਜਾਵੇ? ਉਹ ਪੰਜਾਬ ਦੁੱਧ ਮੱਖਣਾ ਨਾਲ ਪਲਣ ਵਾਲਾ ਪੰਜਾਬ, ਜਿਹਦੀ ਪਹਿਚਾਣ ਸੀ ਇਹ ਚਿੱਟਾ, ਦੁੱਧ, ਮੱਖਣ, ਘਿਓ, ਲੱਸੀ, ਹੈਂ, ਇਹ ਸਾਰਾ ਕੁਝ ਜਿਹਦੀ ਪਹਿਚਾਣ ਸੀ, ਹੁਣ ਉਹਦੀ ਪਹਿਚਾਣ ਚਿੱਟੇ ਦਾ ਮਤਲਬ ਜ਼ਹਿਰ ਹੋ ਗਈ ਹੈ।
ਤੇ ਉਸ ਪੰਜਾਬ ਦੀ ਗੱਲ ਕਰਦੇ ਇੱਕ ਨਵਾਂ ਪਹਿਲੂ ਅੱਜ ਉੱਭਰ ਕੇ ਸਾਹਮਣੇ ਆਇਆ ਕਿ ਚਿੱਟੇ ਦੇ ਆਦੀ, ਸਿਰਿੰਜ ਰਾਹੀਂ ਨਸ਼ਾ ਲੈਣ ਦੇ ਆਦੀ ਹੁਣ ਐਚ I ਵੀ ਦੇ ਪੋਜ਼ਿਟਿਵ ਵੀ ਹੋ ਰਹੇ ਨੇ, ਕਾਲਾ ਪੀਲੀਆ ਦੇ ਸ਼ਿਕਾਰ ਵੀ ਹੋ ਰਹੇ ਨੇ। ਵੈਸੇ ਤਾਂ ਜਦੋਂ ਬੰਦਾ ਨਸ਼ੇ ਦੀ ਲਤ 'ਚ ਪੈਂਦਾ ਤਾਂ ਸਮਾਜਿਕ ਤੌਰ ਤੇ ਬਹੁਤ ਕੁਝ ਗਵਾਉਂਦਾ, ਆਰਥਿਕ ਤੌਰ ਤੇ ਬਹੁਤ ਕੁਝ ਗਵਾਉਂਦਾ, ਪਰਿਵਾਰਕ ਤੌਰ ਤੇ ਬਹੁਤ ਕੁਝ ਗਵਾਉਂਦਾ ਤੇ ਨਿੱਜ ਦੇ ਤੌਰ ਤੇ ਬਹੁਤ ਕੁਝ ਗਵਾਉਂਦਾ। ਸਰੀਰਕ ਤੌਰ ਦੇ ਉੱਤੇ ਉਹਦਾ ਕਣ ਕਣ ਜਦੋਂ ਮਰਦਾ ਰਹਿੰਦਾ, ਪਰ ਉਹ ਪਲ ਦੀ ਲੋਰ ਦੇ ਲਈ ਸਭ ਕੁਝ ਦਾਅ ਤੇ ਲਾ ਦਿੰਦਾ। ਤੇ ਉਸ ਚਿੱਟੇ ਨੇ ਹੁਣ ਆਹ ਨਵਾਂ ਇੱਕ ਪੱਖ ਅੱਜ ਉਭਾਰਿਆ। ਮੈਂ ਅਜੀਤ ਅਖਬਾਰ ਦੀ ਇੱਕ ਰਿਪੋਰਟ ਪੜ੍ਹ ਰਿਹਾ ਸੀ। ਉਹ ਰਿਪੋਰਟ ਕਹਿੰਦੀ ਹੈ ਕਿ ਪਿਛਲੇ ਦਿਨੀ ਰਾਏਕੋਟ ਨਾਲ ਸੰਬੰਧਿਤ ਪਿੰਡ ਦੇ ਕੁਝ ਨੌਜਵਾਨ, ਉਸ ਖੇਤਰ ਦੇ ਕੁਝ ਇੱਕ ਦੋ ਪਿੰਡ ਦੇ ਨੌਜਵਾਨ ਕਹਿੰਦੇ ਜੀ ਦਿੱਲੀ 'ਚ ਫੜ ਹੋਏ। ਇਸ ਖੇਤਰ ਦੇ ਚਾਰ ਕੁ ਮੁੰਡੇ ਸੀ, ਕਹਿੰਦੇ ਉਹ ਦਿੱਲੀ ਪੁਲਿਸ ਨੇ ਕਿਤੇ ਨਸ਼ਾ ਕਰਦੇ ਨਸ਼ੇ ਦੇ ਨਾਲ ਫੜ ਲਏ। ਤੇ ਜਦੋਂ ਉਹਨਾਂ ਦਾ ਮੈਡੀਕਲ ਕਰਾਇਆ ਤਾਂ ਮੈਡੀਕਲ 'ਚ ਹੈਰਾਨੀਜਨਕ ਤੱਥ ਇਹ ਆਇਆ ਕਿ ਉਹ ਏਡਸ ਤੋਂ ਪੀੜਤ ਨੇ, ਉਹ ਐਚ I ਵੀ ਤੋਂ ਪੋਜ਼ਿਟਿਵ ਨੇ। ਫਿਰ ਇਹਦੇ ਕਾਰਨ ਜਦੋਂ ਜਾਣਨ ਦੀ ਕੋਸ਼ਿਸ਼ ਹੋਈ, ਕਹਿੰਦੇ ਜੀ ਉਹ ਇੱਕੋ ਸਿਰਿੰਜ ਵਰਤਦੇ ਆ, ਇੱਕੋ ਸਿਰਿੰਜ ਨਾਲ ਨਸ਼ਾ ਲੈ ਲੈਂਦੇ ਆ। ਹੁਣ ਇਹ ਨਹੀਂ ਜ਼ਰੂਰੀ ਕਿ ਉਹ ਚਾਰੇ ਲੈਂਦੇ ਹੋਣ, ਹੋਰ ਉਹਨਾਂ ਦੀ ਜੁੰਡਲੀਆਂ ਪਤਾ ਨਹੀਂ ਕਿੰਨੀਆਂ ਕਿੰਨੀਆਂ ਹੋਣ, ਕੌਣ ਕੌਣ ਉਹ 'ਚ ਸ਼ਾਮਲ ਹੋਵੇ, ਕਿਹਦੀ ਕਿਹਦੀ ਸਿਰਿੰਜ ਕਿੱਥੇ ਕਿੱਥੇ ਘੁੰਮਦੀ ਹੋਵੇ, ਜਿਹੜਾ ਇਹਨਾਂ ਦੀ ਜੁੰਡਲੀ 'ਚ ਬੈਠਦਾ ਉਹ ਕਿਸੇ ਹੋਰ ਜੁੰਡਲੀ 'ਚ ਵੀ ਬੈਠਦਾ ਹੋਵੇ, ਹੋਰ ਜੁੰਡਲੀ ਵਾਲਾ ਕਿਸੇ ਹੋਰ ਜੁੰਡਲੀ 'ਚ ਬੈਠਦਾ ਹੋਵੇ, ਕਿੱਥੋਂ ਆਉਂਦਾ ਕਨੈਕਸ਼ਨ। ਸੋ ਏਡਸ ਦਾ ਮਤਲਬ ਇਕੱਲਾ ਗਲਤ ਸਰੀਰਕ ਸੰਬੰਧ ਨਹੀਂ ਹੈ, ਉਹ ਕੋਈ ਸੂਈ, ਸਿਰਿੰਜ, ਸੱਟ ਤੋਂ ਲਹੂ ਦਾ ਆਦਾਨ ਪ੍ਰਦਾਨ, ਪਤਾ ਨਹੀਂ ਕਿੱਥੋਂ ਕਿੱਥੋਂ ਕਿਵੇਂ, ਬਲੇਡ, ਕੁਝ ਵੀ। ਸੋ ਆਹ ਸਿਰਿੰਜ ਵਾਲਾ ਬਹੁਤ ਖਤਰਨਾਕ ਪਹਿਲੂ। ਸੋ ਉਹ ਵੀ ਮਰਨਾ ਤੇ ਉਹ ਵੀ ਮਰਨਾ ਹੁਣ, ਚਾਹੇ ਚਿੱਟੇ ਨਾਲ ਮਰੋ ਤੇ ਚਾਹੇ ਉਸ ਨਾਲ ਮਰੋ। ਤੇ ਇੰਜ ਵੀ ਪੰਜਾਬ, ਪੰਜਾਬ ਦੀ ਜਵਾਨੀ ਇਹਦੇ ਨਾਲ ਕਹਿੰਦੇ ਜੀ ਮਤਲਬ ਐਚ I we positive ਤੇ ਕਾਲਾ ਪੀਲੀਆ ਵਰਗੇ ਰੋਗ ਵੀ ਸਾਹਮਣੇ ਆ ਰਿਹਾ। ਇਹ ਵੀ ਇੱਕ ਦਰਦ ਭਰੀ ਦਾਸਤਾਨ ਸਾਹਮਣੇ ਆਈ ਹੈ। ਚਲੋ ਜਾਂਦੇ ਜਾਂਦੇ ਗੱਲ ਕੈਨੇਡਾ ਦੀ ਸਟੂਡੈਂਟ ਵੀਜ਼ਿਆਂ ਦੀ। ਕਹਿੰਦੇ ਜੀ ਕੈਨੇਡਾ ਨੇ ਹੋਰ ਸਖਤ ਫੈਸਲਾ ਲਿਆ ਕਿ ਹੁਣ ਸਟੂਡੈਂਟ ਵਰਕ ਪਰਮਿਟ ਦੇ ਵਿੱਚ ਹੋਰ ਕਟੌਤੀ ਹੋਣ ਜਾ ਰਹੀ ਆ, ਕਿਉਂਕਿ ਸਟੂਡੈਂਟ ਜਿਹੜੇ ਵੀਜ਼ੇ ਮਿਲਦੇ ਸੀ ਉਹ ਜਿਹੜੇ ਓਪਨ ਵਰਕ ਪਰਮਿਟ ਸੀਗੇ ਸਟੱਡੀ ਤੋਂ ਬਾਅਦ ਵਾਲੇ, ਉਹਨਾਂ ਦੇ ਵਿੱਚ ਕਟੌਤੀ ਦਾ ਰਾਹ ਬਣ ਗਿਆ। ਕਾਰਨ ਕਹਿੰਦੇ ਜੀ ਜਿਹੜੇ ਕੋਰਸ ਸੀ, ਜਿਨ੍ਹਾਂ ਕੋਰਸਾਂ ਨੂੰ ਪੂਰਾ ਕਰਕੇ ਫਿਰ ਉਹ ਵਰਕ ਪਰਮਿਟ ਦੇ ਰਾਹ 'ਤੇ ਆ ਜਾਂਦਾ ਸੀ, ਉਹ ਸੌ ਦੇ ਕਰੀਬ ਇੱਕ ਹਜ਼ਾਰ ਦੇ ਕਰੀਬ ਕੋਰਸ ਸੀ, ਜਿਨ੍ਹਾਂ ਚੋਂ ਨੌ ਸੌ ਦੇ ਕਰੀਬ ਕੋਰਸ ਰਹਿ ਗਏ। ਸੌ ਕੋਰਸ ਚੋਂ ਉਡਾ ਦਿੱਤੇ, ਹੋਰ ਕੋਰਸ ਕੁਝ ਉੱਡ ਜਾਣੇ।
ਸੋ ਹੁਣ ਇਸ ਤਰ੍ਹਾਂ ਲਗਾਤਾਰ ਇਹ ਪ੍ਰਕਿਰਿਆ ਘਟ ਰਹੀ ਹੈ। ਪਹਿਲਾਂ ਉਹ ਤਿੰਨ ਸਾਲ ਦੀ ਪ੍ਰਕਿਰਿਆ ਤੋਂ ਬਾਅਦ ਉਹ ਹੋ ਜਾਂਦਾ ਸੀ ਕਿ ਓਪਨ ਵਰਕ ਪਰਮਿਟ ਲਈ ਤੁਸੀਂ ਅਪਲਾਈ ਕਰ ਸਕਦੇ ਹੋ, ਹੈ ਨਾ? ਤੇ ਹੁਣ ਕਹਿੰਦੇ ਜੀ ਕੈਨੇਡਾ ਸਰਕਾਰ ਨੇ ਸਖਤੀ ਕੀਤੀ ਹੈ। ਔਰ ਇਹ ਸਖਤੀ ਦੇ ਪਿੱਛੇ ਉੱਥੇ ਰੁਜ਼ਗਾਰ ਪ੍ਰਭਾਵਿਤ ਹੋਣਾ, ਉੱਥੇ ਰਿਹਾਇਸ਼ ਪ੍ਰਭਾਵਿਤ ਹੋਣੀ, ਸਥਾਨਕ ਲੋਕਾਂ ਲਈ ਮੁਸ਼ਕਲ ਆਉਣੀ ਤੇ ਇਹਦਾ ਅਸਰ ਸਿੱਧਾ ਵਿਦੇਸ਼ੀ ਸਟੂਡੈਂਟ ਵੀਜ਼ਿਆਂ ਤੇ ਪੈਣਾ। ਵੈਸੇ ਹੁਣ ਵੱਡੀ ਗਿਣਤੀ 'ਚ ਅੰਤਰਰਾਸ਼ਟਰੀ ਪੱਧਰ ਦੇ ਵਿਦਿਆਰਥੀ ਕੈਨੇਡਾ ਵੱਲੋਂ ਰੁੱਖ ਘਟਾਉਣ ਲੱਗੇ ਨੇ ਤੇ ਅਗਲੇ ਸਾਲ ਕਹਿੰਦੇ ਜੀ ਇਹ 'ਚ ਕਟੌਤੀ ਹੋਰ ਵੱਧ ਜਾਣੀ ਹੈ। ਤੇ ਇਹ ਕਿਉਂਕਿ ਉੱਥੇ ਟਰੱਕਿੰਗ ਦੇ ਮਾਮਲੇ 'ਚ, ਰੈਸਟੋਰੈਂਟ ਵਾਲੇ ਮਾਮਲੇ 'ਚ, ਹੋਟਲਾਂ ਵਾਲੇ ਮਾਮਲੇ 'ਚ ਉਹ ਵਰਕ ਪਰਮਿਟ ਦੇ ਉੱਤੇ ਬੰਦਿਆਂ ਨੂੰ ਬੁਲਾਉਣ ਦੀ ਪ੍ਰਕਿਰਿਆ, ਉਹ ਵੀ ਵੇਚ ਕੇ, ਸੌਦਾ ਕਰਕੇ, ਪੈਸੇ ਲੈ ਕੇ, ਇਹ ਵੀ ਪ੍ਰਕਿਰਿਆ ਉਜਾਗਰ ਹੋ ਗਈ। ਸੋ ਇਹ ਕਈ ਰਾਜ਼ ਜਿਹੜੇ ਨਵੇਂ ਖੁੱਲ੍ਹ ਰਹੇ ਨੇ, ਵੈਸੇ ਜਿਨ੍ਹਾਂ ਤੋਂ ਪਹਿਲਾਂ ਵੀ ਉੱਥੇ ਦਾ ਸਿਸਟਮ ਜਾਣੂ ਤਾਂ ਹੈਗਾ ਸੀ, ਪਰ ਉਹ ਆਉਂਦਾ ਪੈਸਾ ਦੇਖ ਕੇ ਚੱਲ ਰਿਹਾ ਸੀ। ਹੁਣ ਉੱਥੇ ਜਿੱਦਾਂ ਜਿੱਦਾਂ ਸਖਤੀ ਹੁੰਦੀ ਜਾ ਰਹੀ ਹੈ, ਸੋ ਕੈਨੇਡੀਅਨ ਇਮੀਗ੍ਰੇਸ਼ਨ ਮੰਤਰਾਲੇ ਨੇ ਬਕਾਇਦਾ ਤੌਰ ਤੇ ਵਿਦੇਸ਼ੀ ਵਿਦਿਆਰਥੀਆਂ ਦੇ ਲਈ ਕੋਰਸਾਂ ਦੇ ਵਿੱਚ ਕਟੌਤੀ ਕੀਤੀ ਆ ਤੇ ਕਟੌਤੀ ਦਾ ਜਿਹੜਾ ਪ੍ਰਭਾਵ ਆ ਉਹ ਸਿੱਧਾ ਛੱਬੀ ਜੂਨ ਤੋਂ ਲਾਗੂ ਹੋ ਗਿਆ। ਮਤਲਬ ਪੱਚੀ ਜੂਨ ਤੱਕ ਜਿਨ੍ਹਾਂ ਨੇ ਆਪਣੀ ਸਟੱਡੀ ਪੂਰੀ ਕਰ ਲਈ ਆ, ਉਹ ਪਹਿਲਾਂ ਦੀ ਤਰ੍ਹਾਂ ਵਰਕ ਪਰਮਿਟ ਵਾਲੀ ਅਪਲਾਈ ਕਰ ਸਕਣਗੇ, ਪਰ ਛੱਬੀ ਜੂਨ ਤੋਂ ਬਾਅਦ ਜਿਹੜੇ ਆਪਣੀ ਪੜ੍ਹਾਈ ਪੂਰੀ ਕਰਨਗੇ, ਉਹ ਹੁਣ ਓਪਨ ਵਰਕ ਪਰਮਿਟ ਲਈ, ਮਤਲਬ ਜਿਵੇਂ ਯੋਗਤਾ ਜਿਹੜੀ ਹੁੰਦੀ ਆ, ਉਹਦੇ ਕਟਹਿਰੇ 'ਚ ਨਹੀਂ ਆਉਣਗੇ। ਸੋ ਇਸ ਕੁਝ ਕੋਰਸ ਅਜਿਹੇ ਨੇ ਜਿਹੜੇ ਹੁਣ ਪਰਮਾਨੈਂਟ ਤੌਰ ਤੇ ਬਾਹਰ ਕਰ ਦਿੱਤੇ ਗਏ ਨੇ। ਸੋ ਜਿਹੜੇ ਅਜੇ ਸੀ ਸਿੱਧਾ ਬਸ ਐਡਮਿਸ਼ਨ ਲੈਣੀ ਆ, ਕਿਸੇ ਤਰ੍ਹਾਂ ਕੈਨੇਡਾ ਜਾਣਾ, ਕਿਉਂਕਿ ਇਹ ਮੰਨ ਲਿਆ ਗਿਆ ਸੀ ਕਿ ਸਟੂਡੈਂਟ ਵੀਜ਼ਾ ਦਾ ਮਤਲਬ ਮੈਂ ਪੱਕਿਆ ਹੋਣ ਦਾ ਲਾਇਸੈਂਸ, ਸੋ ਪਰਮਾਨੈਂਟ ਹੋਣ ਦਾ ਸਰਟੀਫਿਕੇਟ ਮੰਨਿਆ ਜਾਣ ਲੱਗ ਪਿਆ ਸੀ ਕੈਨੇਡਾ ਦਾ ਸਟੂਡੈਂਟ ਵੀਜ਼ਾ। ਸੋ ਹੁਣ ਉਹਦੇ ਉੱਤੇ ਠੱਲ ਪਾਉਣ ਦੇ ਲਈ ਜਾਂ ਉਸ ਵਿੱਚ ਰੁਕਾਵਟ ਬਣਨ ਦੇ ਲਈ ਜਾਂ ਉਹਦੇ ਵਿੱਚ ਕਟੌਤੀ ਕਰਨ ਦੇ ਲਈ ਕੈਨੇਡਾ ਸਰਕਾਰ ਸਖਤ ਰੂਪ ਸਾਹਮਣੇ ਆਈ, ਜਿਹਦਾ ਅਸਰ ਸਿੱਧਾ ਭਾਰਤ ਦੇ ਸਟੂਡੈਂਟਾਂ ਦੇ ਤੇ ਪੰਜਾਬ ਦੇ ਵਿਦਿਆਰਥੀਆਂ ਤੇ ਖਾਸ ਕਰਕੇ ਪੈਣਾ ਹੀ ਪੈਣਾ। ਬਹੁਤ ਬਹੁਤ ਸ਼ੁਕਰੀਆ।